ਲੋ ਜੀ, ਲੱਗੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ ਕਰਨ। ਮੇਰੇ ਵੱਲੋਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਜਾ ਰਹੇ ਹਾਂ ਜੀ ਉੱਪਰ ਇਹ ਜੰਗਲ ਵਿੱਚ ਜੀ। ਤੁਹਾਨੂੰ ਅੱਜ ਜੰਗਲ ਵਿੱਚ ਇੱਕ ਵਧੀਆ ਲੋਕੇਸ਼ਨ ਤੇ ਇੱਕ ਵਧੀਆ ਜਗ੍ਹਾ ਦਿਖਾਉਂਗੇ ਜੀ। ਬਣੇ ਰਹੋ ਸਾਡੇ ਵਲੌਗ ਦੇ ਨਾਲ ਜੀ ਤੇ ਕਰੋ ਅੱਜ ਦਾ ਵਿਊ ਚੈੱਕ। ਅੱਜ ਤਾਂ ਧੁੱਪਾਂ ਥੋੜ੍ਹੀ ਘੱਟ ਹੈ ਜੀ ਤੇ ਧੁੰਦ ਤਾਂ ਪਈ ਹੋਈ ਹੈ ਜੀ ਸਾਰੇ ਕਿਤੇ ਤੇ ਠੰਡਾ ਮੌਸਮ ਆ। ਮੈਂ ਕਿਹਾ ਅੱਜ ਉੱਪਰ ਚੱਲੀਏ ਤੇ ਉੱਪਰ ਜਾ ਕੇ ਹਜੇ ਜਾਂਦੇ ਜਾਂਦੇ ਉੱਪਰ ਰਸਤਾ ਵੀ ਬਣਾਉਣਾ ਪਏਗਾ ਜੀ। ਜਿੱਥੇ ਅਸੀਂ ਜਾਣਾ, ਰਸਤਾ ਸਾਰਾ ਉੱਪਰ ਨੂੰ ਬੰਦ ਹੈ ਜੀ। ਅਸੀਂ ਸਮਾਨ ਲੈ ਕੇ ਆਏ ਹੋਏ, ਦਾਤ ਵਗੈਰਾ। ਕਿੱਥੇ ਦਾਤ ਸਾਡਾ? ਦਾਤ ਕਿੱਥੇ ਗਿਆ? ਦਾਤ ਪਿਆ ਵਾ ਇਹਦੇ ਨਾਲ ਤਾਂ ਸਾਨੂੰ ਪਹਿਲਾਂ।
ਆਹ ਦੇਖ ਕਿੰਨੀਆਂ ਵਧੀਆ ਇੱਟਾਂ ਬਣਾਈਆਂ ਨਾ ਪੱਥਰਾਂ ਦੀਆਂ। ਆਹ ਚੈੱਕ ਕਰੋ ਜੀ।
ਤੇ ਹੁਣ ਇਹਦੇ ਨਾਲ ਰਸਤਾ ਵੀ ਬਣਾਉਂਦੇ ਜਾਣਾ ਪੈਣਾ ਸਾਨੂੰ। ਕਿੱਦਾਂ ਉਰੇ ਤੇ ਸ਼ਾਰਟਕਟ ਹੀ ਜਾਣਾ ਕਿ ਸਿੱਧਾ ਹੀ ਜਾਣਾ?
ਲਓ ਜੀ, ਜੰਗਲ ਵਾਲਾ ਖਤਰਨਾਕ ਰਸਤਾ ਹੋ ਗਿਆ ਸ਼ੁਰੂ। ਉਹ ਦੇਖੋ ਪ੍ਰਿੰਸ ਜਾ ਰਿਹਾ। ਰਸਤਾ ਬੜਾ ਡੇਂਜਰ ਹੈ ਨਾ।
ਮਤਲਬ ਇਹ ਨਦੀ ਨਦੀ ਜੀ ਮੰਨ ਜਾਣਾ।
ਹਾਂ। ਇਹ ਫਲੱਡ ਆ ਗਿਆ ਤਾ ਉੱਪਰ ਤੇ।
ਹਾਂ। ਬਰਾਗ ਵੀ ਤਾਂ ਰਹਿੰਦਾ ਥਾ ਉਰੇ, ਹੈ ਨਾ? ਬੱਕਰੀ ਕਿੱਥੇ ਜੇ ਖੜੀ ਸੀ, ਉਹਦੀ ਖੜੀ ਸੀ, ਹੈ ਨਾ?
ਦਾਤ ਕਾਹਨੂੰ ਚੱਕਿਆ ਦਾ?
ਕੋਈ ਜਾਨਵਰ ਜੂਨਵਰ ਆ ਜਾਵੇ, ਉਹ ਤੇ ਵੀ ਬਚਾਅ ਆ। ਤੇ ਰਸਤਾ ਰੁਸਤਾ ਬਣਾਣੇ ਨੂੰ ਵੀ ਕੰਮ ਆਏਗਾ, ਜਿੱਥੇ ਕੰਡੇ ਕੁੰਡੇ ਹੋਣਗੇ।
ਉਹ ਗੁਫਾ ਜੀ ਨਹੀਂ?
ਹਾਂ ਜੀ।
ਇਹਨਾਂ ਮਾ ਬਾਘ ਬੈਠੇ ਵੇ ਹੁੰਦੇ।
ਇਹਨਾਂ ਮਾ ਰਹਿੰਦੇ ਜੀ ਬਾਘ ਜਾਂ ਸੈਲ ਵਗੈਰਾ ਜੀ। ਉਰੇ ਤੇ ਨਹੀਂ ਚੜ੍ਹ ਹੋਣਾ ਯਾਰ। ਲੱਕੜੀਆਂ ਬੜੀਆਂ ਉਰੇ, ਹੈ ਨਾ? ਕਾਤੇ ਹੈ ਨਹੀਂ ਰਸਤਾ ਇੱਥੇ ਅੱਗੇ? ਇਹੋ ਜਿਹਾ ਰਸਤਾ ਦੇਖਣਾ ਤਾਂ ਮਰ ਜਾ, ਵਾਪਸ ਵੀ ਤਾਂ ਆਣਾ ਸੀ। ਨੱਠ ਨਹੀਂ ਹੋਣਾ, ਨੱਠਣਾ ਤਾਂ ਕਾਤੇ ਸੀ। ਹਾਏ। ਹਾਂ।
ਲਓ ਜੀ, ਪ੍ਰਿੰਸ ਗਿਆ ਥੱਕ, ਕਹਿੰਦਾ ਆਰਾਮ ਕਰ ਲਿਆ ਜਾਏ ਥੋੜਾ ਜਿਹਾ ਵੀ।
ਕਿਆ ਕਰੀਏ, ਚੜ੍ਹਾਈ ਪੂਰੀ ਉੱਪਰ ਨੂੰ, ਪਹਾੜਾਂ ਦੇ ਵਿੱਚੋਂ ਵਿੱਚ ਆਣਾ ਪੈਂਦਾ ਜੀ। ਝਾੜੀਆਂ ਦੇ ਵਿੱਚੋਂ ਵਿੱਚ ਆਏ ਜੀ, ਆ ਦੇਖੋ।
ਜੰਗਲ ਦੇ ਵਿੱਚ ਆ।
ਆਹ ਦੇਖੋ ਥੱਲੇ ਨੂੰ ਰਸਤਾ ਕਿੱਦਾਂ ਦਾ।
ਇਹ ਬਾਂਸ ਆ ਨਾ, ਇਹ ਬਾਂਸਾਂ ਦੇ ਦੇਖ ਕਿੱਡੇ ਕਿੱਡੇ ਬੜੇ ਦਰਖਤ। ਬਾਂਸ ਦੇ।
ਆਉਂਦੇ ਆ ਨਾ। ਅੱਧੇ ਘੰਟੇ ਦੀ ਚੜ੍ਹਾਈ ਹੋਰ ਹੈ ਜੀ।
ਜੰਗਲੇ ਜੰਗਲ ਆ ਚਾਰ ਸਾਈਡ।
ਆ ਲਓ ਜੀ, ਆ ਗਏ ਅਸੀਂ ਜੰਗਲ ਦੇ ਵਿੱਚੋਂ ਵਿੱਚ। ਤੇ ਦੇਖੋ ਜੀ, ਵਿੱਚ ਜੰਗਲ ਦੇ ਬਿਲਕੁਲ ਸਾਫ਼ ਮੈਦਾਨ ਹੈ ਜੀ ਬਣਿਆ ਵਾ ਉਰੇ। ਆਹ ਦੇਖੋ ਜੀ, ਜਿੱਕਣਾ ਕਿਸੇ ਨੇ ਉਰੇ ਪੂਰੀ ਸਫਾਈ ਕਰੀ ਹੁੰਦੀ। ਲਓ ਜੀ, ਪਹੁੰਚ ਗਏ ਜੀ ਅਸੀਂ ਉਹ ਲੋਕੇਸ਼ਨ ਦੇ ਥੱਲੇ ਪਹੁੰਚ ਗਏ ਜੀ ਅਸੀਂ, ਜਿਹੜੇ ਅਸੀਂ ਪਹਾੜੀ ਦੇ ਉੱਪਰ ਜਾਣਾ ਜੀ। ਆ ਲਓ ਜੀ, ਇਹ ਦੇਖੋ, ਇਹਦੇ ਵਿੱਚੋਂ ਵਿੱਚ ਤੁਸੀਂ ਦੇਖ ਰਹੇ ਹੋਣੇ। ਆਹ ਦੇਖੋ ਜੀ, ਇਹ ਝਾੜੀਆਂ ਦੇ ਵਿੱਚ ਜਿਹੜਾ ਪੱਥਰ ਆ ਜੀ, ਇਹਦੇ ਉੱਤੇ ਜਾਣਾ ਜੀ ਅਸੀਂ। ਥੋੜ੍ਹਾ ਘੁੰਮ ਕੇ ਜਾਣਾ ਪਏਗਾ ਜੀ ਪਰੇ ਦੀ। ਉਰੇ ਤੇ ਅਸੀਂ ਸਿੱਧਾ ਚੜ੍ਹ ਨਹੀਂ ਨਾ ਸਕਦੇ ਜੀ। ਦੇਖ ਰਸਤਾ ਉੱਪਰ। ਆ ਲਓ ਜੀ, ਦੇਖੋ ਜੀ।
ਕਰਾਓ, ਬਾਘ ਬੈਠਾ ਬਤਾ ਪਹਿਲਾਂ।
ਉਰੇ ਕੋਈ ਜਾਨਵਰ ਰਹਿੰਦਾ ਜੀ, ਦੇਖੋ।
ਜਾਨਵਰ ਨਹੀਂ, ਬਾਘ ਦੇ ਪੈਰ ਆ ਉਹਦੇ।
ਇਹ ਦੇਖੋ।
ਕਿੱਡੇ ਪੰਜੇ।
ਆਹ ਦੇਖੋ ਜੀ।
ਇਹਦੇ ਹੇਠ।
ਤੇ ਉਰੇ ਰਹਿੰਦਾ ਹੋਵੇਗਾ ਜੀ। ਆਹ ਦੇਖੋ ਜੀ। ਇਹਦੇ ਨੀਚੇ ਹੋ ਵੀ ਸਕਦਾ ਜੀ, ਕਿਉਂਕਿ ਬਹੁਤ ਲੰਬੀ ਹੈ ਨਾ ਪੱਥਰ ਦੇ ਨੀਚੇ। ਆਹ ਦੇਖੋ ਜੀ। ਚੱਲ ਆ ਜਾ, ਚੱਲੀਏ ਉੱਪਰ ਨੂੰ। ਬਾਕੀ ਕਿਆ ਪਤਾ ਹੋਵੇ ਉਰੇ ਸੱਚੀ। ਆਹ ਜੀ, ਦੇਖ ਸਕਦੇ ਜੀ, ਜੰਗਲੀ ਜਾਨਵਰ ਲੁਕਣੇ ਵਾਸਤੇ ਜੀ ਬਥੇਰੀਆਂ ਜਗ੍ਹਾ ਜੀ ਉਰੇ। ਪਹੁੰਚ ਗਏ ਜੀ ਅਸੀਂ। ਉਹੀ ਆ। ਲਓ ਜੀ, ਪਹੁੰਚ ਗਏ ਜੀ ਅਸੀਂ। ਲਓ ਜੀ, ਪਹੁੰਚ ਗਏ ਜੀ ਅਸੀਂ ਲੋਕੇਸ਼ਨ ਤੇ ਜਿੱਥੇ ਆਣਾ ਥਾ ਜੀ। ਆ ਲਓ ਜੀ, ਦੇਖੋ ਜੀ।
ਲੋ, ਕਾਕੂ ਦੱਸੇਗਾ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆਹ ਪੱਥਰ ਹੈ ਜੀ ਉਹ ਵਾਲਾ, ਜਿੱਥੇ ਅੱਜ ਤੇ ਕਈ ਸਾਲ ਪਹਿਲਾਂ,
ਸਾਲ ਨਹੀਂ, ਬਹੁਤ ਸਦੀਆਂ ਪਹਿਲਾਂ।
ਬਹੁਤ ਸਾਲ ਪਹਿਲਾਂ ਹੀ, ਸਾਲ, ਬਰਾਤ ਆਈ ਥੀ ਜੀ, ਤੇ ਉਹ ਪੱਥਰ ਵਿੱਚ ਹੀ ਸਮਾ ਗਈ ਥੀ ਜੀ ਪੂਰੀ। ਆਹ ਦੇਖ ਸਕਦੇ ਜੀ, ਇਹਨਾਂ ਦੇ ਇਹ ਜਿਹੜੇ ਆ ਜੀ, ਇਹਨਾਂ ਦੇ ਸੀਰ ਆ ਜੀ ਸਾਰੇ। ਤੇ ਆਹ ਉਰੇ ਚੱਕੀ ਮਾੜਾ ਜਿਹਾ, ਉਰੇ ਡੋਲੀ ਆ, ਇਹਦੇ ਥੱਲੇ ਜੀ ਡੋਲੀ ਆ ਜੀ। ਆਹ ਦੇਖੋ ਜੀ, ਉਰੇ ਆ ਜੀ। ਆਹ ਦੇਖੋ ਜਿਹੜੀ ਉੱਠੀ ਵੀ ਹੈ, ਇਹ ਪੂਰੀ ਡੋਲੀ ਹੈ ਜੀ।
ਆਰਾਮ ਕਰ ਰਹੇ ਤੇ
ਹਾਂਜੀ, ਤੇ ਉਰੇ ਤੇ ਜਾ ਰਹੇ ਤੇ। ਆਹ ਦੇਖੋ ਜੀ, ਜਿੰਨੇ ਵੀ ਆਹ ਹੈ, ਆਹ ਦੇਖੋ ਜੀ।
ਪੈਦਲ ਚੱਲਿਆ ਕਰਦੇ ਸੀ ਪਹਿਲਾਂ ਬਰਾਤ।
ਆਹ ਦੇਖੋ ਜੀ।
ਆਇਆ ਕਰਦੇ ਤੇ ਅਸੀਂ ਚੱਲ ਕੇ।
ਇਹ ਸਾਰੇ ਬੰਦੇ ਤੇ ਜੀ ਨਾਲ ਉਹਨਾਂ ਦੇ ਸੀਰ ਆ ਜੀ ਇਹ। ਆਹ ਦੇਖੋ ਜੀ। ਤੇ ਅਸੀਂ ਥੋੜ੍ਹੀ ਦੇਰ ਵਿੱਚ ਤੁਹਾਨੂੰ ਉਰੇ ਤੇ ਸਾਫ਼ ਸਫਾਈ ਕਰਕੇ ਪੂਰਾ ਦਿਖਾਵਾਂਗੇ ਜੀ। ਇਹ ਸਾਰਾ ਪੱਥਰ ਹੈ ਜੀ, ਇਹਦੇ ਮਾ ਪੂਰੇ ਮਾ ਪੱਥਰ ਮਾ ਸਮਾ ਗਈ ਥੀ ਜੀ ਬਰਾਤ। ਤੇ ਜੀ ਦਾਦਾ ਜੀ ਸਾਡੇ ਤੇ ਉਹਨਾਂ ਨੇ ਕਰਿਆ ਤਾ ਉਰੇ ਵੀ ਝੂਠਾ, ਔਰ ਇੱਕ ਉਹਨਾਂ ਨੇ ਤੋੜਿਆ ਵੀ ਤਾ ਉਰੇ ਤੇ ਪੱਥਰ ਹੈ ਨਾ ਕੋਈ। ਤੇ ਹਾਂ, ਇਹ ਹੈ ਸ਼ਾਇਦ, ਆਹ ਦੇਖ, ਇਹ ਦੇਖ ਉਰੇ, ਇਹ ਦੇਖੋ ਉਰੇ। ਆਹ ਦੇਖੋ ਜੀ, ਉਹਨਾਂ ਨੇ ਕਰਿਆ, ਤੋੜ ਕੇ ਚੈੱਕ ਕਰ ਰਹੇ ਹੋਣੇ, ਪਰ ਜਿੱਕਣਾ ਹੀ ਤੋੜਿਆ, ਫਿਰ ਉਹ ਤੋਂ ਬਾਅਦ ਉਹ ਕਈ ਮਹੀਨੇ ਤੱਕ ਬਿਮਾਰ ਹੀ ਰਹੇ ਜੀ ਉਹ। ਆਹ ਦੇਖੋ ਜੀ, ਇਹ ਹੈ ਜੀ ਵਿੱਚੋਂ ਵਿੱਚ ਜੰਗਲ ਦੇ ਜੀ, ਵਿੱਚੋਂ ਵਿੱਚ ਹੈ ਜੀ ਇਹ। ਘਰਾਂ ਤੇ ਸਾਡੇ ਥੋੜ੍ਹੀ ਜਿਹੀ ਉੱਪਰ ਹੀ ਪੈਂਦਾ ਜੀ। ਹੁਣ ਤਾਂ, ਪਹਿਲਾਂ ਤਾਂ ਅਸੀਂ ਜਦ ਛੋਟੇ ਹੁੰਦੇ ਤੇ ਉਰੇ ਆਉਂਦੇ ਰਹਿੰਦੇ ਤੇ, ਹੁਣ ਤਾਂ ਉਰੇ ਪੂਰਾ ਜੰਗਲ ਬਣ ਗਿਆ ਜੀ। ਤੇ ਉਰੇ ਆਵਾਜ਼ ਵੀ ਆ ਰਹੀ ਹੈ ਨਾ ਕਾਕੂ, ਕਾਸੀ ਚੀਜ਼ ਦੀ, ਸ਼ਾਇਦ ਕੋਈ ਜਾਨਵਰ ਹੈ ਜੀ ਉਰੇ। ਇਸ ਟਾਈਮ ਆਵਾਜ਼ ਆ ਰਹੀ ਸੀ ਜਦ ਅਸੀਂ ਆਏ ਨਾ, ਤਾਂ ਸਪੀਡ ਮਾ ਨੱਠਿਆ ਤਾ ਕੋਈ ਜੀ। ਤੇ ਅਸੀਂ ਕਾਫੀ ਦੇਰ ਦਾ ਉਰੇ ਚੁੱਪ ਕਰਕੇ ਬੈਠੇ ਰਹੇ ਜੀ, ਵੀ ਕੋਈ ਬਾਘ ਬੂਗ ਜਾਂ ਚੀਤਾ ਨਾ ਹੋਵੇ, ਕਿਉਂਕਿ ਉਰੇ ਰਹਿੰਦਾ ਜੀ ਜਾਨਵਰ। ਬੱਕਰੀ ਵੀ ਖਾਈ ਥੀ ਨਾ ਜੀ ਸਾਡੀ ਉਰੇ। ਇੱਧਰ ਇਸ ਸਾਈਡ ਤੇ ਆ ਰਹੀ ਸੀ ਜੀ ਆਵਾਜ਼, ਇਹ ਜੰਗਲ ਦੇ ਵਿੱਚ ਤੇ। ਇੱਧਰ ਨੂੰ ਜ਼ਿਆਦਾ ਘਣਾ ਜੀ। ਹਲੋ ਜੀ, ਦੇਖ ਸਕਦੇ। ਤੇ ਆਹ ਦੇਖੋ ਜੀ, ਉਰੇ ਤੇ ਜੋੜ ਜੀ ਸਾਹਿਬ ਗੁਰਦੁਆਰਾ ਵੀ। ਆਹ ਦੇਖੋ ਜੀ, ਉਰੇ ਤੇ ਸਾਹਮਣੇ ਹੀ ਹੈ ਜੀ ਬਿਲਕੁਲ। ਉਹ ਦੇਖ ਲਈ। ਆਹ ਦੇਖੋ ਜੀ, ਇਹ ਉੱਪਰ ਪੈਂਦਾ ਜੀ ਜੋੜ ਜੀ।
ਲਓ ਜੀ, ਪ੍ਰਿੰਸ ਲੱਗਿਆ ਹੁਣ ਕੱਖ ਚਾਂਗਣ।
ਮੈਂ ਕਿਹਾ ਆਏ ਤਾਂ ਮੰਮੀ ਗਾਂ ਵਾਸਤੇ ਥੋੜਾ ਜਿਹਾ ਲੈ ਹੀ ਜਾਈਏ। ਉਹਨਾਂ ਨੇ ਕਿਹਾ ਥੋੜਾ ਬਹੁਤ ਲੈ ਆਓ, ਉੱਪਰ ਮਿਲੇਗਾ ਜੀ। ਇਹ ਤਾਂ ਖਾ ਲੈਂਦੀ ਹੈ ਨਾ ਗਾਂ।
ਹੂੰ।
ਤੇ ਪੱਥਰ ਵੀ ਸਾਰਾ ਨੰਗਾ ਹੋ ਜਾਣਾ ਹੁਣ। ਤੁਹਾਨੂੰ ਪੂਰਾ ਦਿਖਾਉਂਗੇ। ਲਓ ਜੀ, ਕਾਕੂ ਦਾ ਕੱਖ ਵੀ ਹੋ ਗਿਆ ਰੈਡੀ ਜੀ। ਲਓ ਜੀ, ਗਾਂ ਵਾਸਤੇ ਲੈ ਕੇ ਚੱਲੇ ਜੀ ਅਸੀਂ। ਤੇ ਇਹ ਬਣਾ ਰਿਹਾ ਜੀ ਬੇਲ ਉਹਦੀ, ਕੱਖ ਬੰਨਣੇ ਵਾਸਤੇ ਜੀ। ਜਦੋਂ ਮੈਂ ਬੰਨੂਗੇ ਜੀ ਇਹਨੂੰ, ਫਿਰ ਲੈ ਕੇ ਜਾਊਂਗੇ। ਆਹ ਦੇਖੋ ਜੀ ਤੁਸੀਂ, ਹੁਣ ਅਸੀਂ ਪੂਰਾ ਪੱਥਰ ਨੰਗਾ ਕਰ ਲਿਆ ਜੀ। ਆਹ ਚੀਜ਼ ਜੀ ਉਰੇ ਡੋਲੀ ਆ ਰਹੀ। ਆਹ ਸਾਰੇ ਬੰਦਿਆਂ ਦੇ ਸਿਰ ਹੈ ਜੀ।
ਚਲੋ ਜੀ, ਠੀਕ ਹੈ ਜੀ, ਫਿਰ ਜਾਂਦੇ ਜਾਂਦੇ ਤੁਹਾਨੂੰ ਦਿਖਾਉਂਗੇ ਜੀ ਹੁਣ ਕਾਕੂ ਘਰਾਂ ਪਹੁੰਚ ਕੇ ਫੇਰ। ਵੱਢੀ ਤੀ ਇਹ ਬੇਲ ਜੀ, ਤੇ ਇਹਨੂੰ ਰੱਸੀ ਬਣ ਗਈ ਹੈ।
ਬਣਾ ਲਈ ਹੈ ਰੱਸੀ।
ਤੇ ਇਹਦੇ ਮੈਂ ਬੰਨੂਗੇ ਜੀ ਹੁਣ।
ਬਹੁਤ ਪੱਕੀ ਹੁੰਦੀ ਹੈ ਰੱਸੀ।
ਹਾਂ, ਆਹ ਦੇਖੋ ਜੀ।
ਇਹ ਬਣ ਗਿਆ ਦੋ ਰੱਸੀ।
ਹਾਂਜੀ, ਹੁਣ ਇਹਦੇ ਮੈਂ ਬੰਨੂਗਾ ਜੀ ਕੱਖ ਕੁੱਖ ਭਾਰ। ਲਓ ਜੀ। ਚਲ ਮੈਂ ਲਾ ਦਿੰਦਾ ਇਹ। ਲੈ। ਕਾਕੂ ਨੇ ਚੱਕ ਲਿਆ ਜੀ ਕੱਖ ਦਾ ਭਾਰ ਤੇ ਕਾਕੂ ਚੱਲਿਆ ਹੈ। ਥੋੜ੍ਹੀ ਜਿਹੀ ਦੂਰ ਹੀ ਰਹਿਣਾ ਪੈਣਾ ਜੀ ਤੇ, ਕਿਉਂਕਿ ਇਹ ਜੇ ਡਾਲੀ ਇਹ ਖਿੱਚ ਕੇ ਲੈ ਕੇ ਜਾਏਗਾ, ਉਹ ਪਿੱਛੇ ਨੂੰ ਪ੍ਰੈਸ਼ਰ ਨਾਲ ਵੱਜ ਸਕਦੀ ਜੀ ਮੂੰਹ ਪਰ ਆ ਕੇ, ਅੱਖ ਮੂੰਹ ਮਾ ਜੀ। ਤਾਂ ਕਰਕੇ ਇਹਦੇ ਥੋੜ੍ਹੀ ਜਿਹੀ ਦੂਰ ਹੀ ਰਹਿਣਾ ਪੈਣਾ ਜੀ। ਆਹ ਦੇਖੋ ਜੀ ਕਿੱਦਾਂ ਜਾ ਰਿਹਾ ਹੈ। ਛਾਲ ਮਾਰਨੀ ਪੈਂਦੀ ਆ। ਸਿੱਧਾ ਸਿੱਧਾ ਜਿਹਾ ਹੀ ਰੱਖੀਂ ਹੁਣ, ਉਹ ਉਲਟੇ ਸਿੱਧੇ ਰਸਤੇ ਜਿਹੇ ਨੂੰ ਨਾ ਜਾਈਂ। ਜਿੱਧਰ ਨੂੰ ਪੱਧਰਾ ਚਾਹੇ ਲੰਬਾ ਹੀ ਪੈ ਜਾਏਗਾ, ਉੱਧਰ ਨੂੰ ਹੀ ਚੱਲੂਗੇ। ਆ ਲਓ ਜੀ। ਆਹ ਦੇਖੋ ਜੀ, ਉਰੇ ਤੇ ਗਿਆ ਅੱਗੇ। ਅਸੀਂ ਤਾਂ ਫਸ ਗਏ ਵੀ। ਅਰੇ, ਚੱਕਿਆ ਵੀ ਕੁਛ ਨਹੀਂ ਹੈ ਇੱਧਰ। ਇੱਧਰ ਨੂੰ ਚੱਲ, ਹਾਂ, ਇੱਧਰ ਨੂੰ ਠੀਕ ਆ। ਆ ਲਓ ਜੀ, ਅੱਜ ਅਸੀਂ ਲੈ ਕੇ ਗਏ ਜੰਗਲ ਦੇ ਵਿੱਚੋਂ ਵਿੱਚ ਤੇ ਕੱਖ ਦਾ ਭਾਰ।
ਹਾਂ ਲਓ ਜੀ, ਪਹੁੰਚ ਗਏ ਜੀ ਅਸੀਂ ਉਹੀ ਨਦੀ ਜਿਹੇ ਵਾਲਾ ਰਸਤੇ 'ਚ। ਕਾਫੀ ਹੈ, ਦੇਖੋ ਜੀ, ਕਾਕਾ ਜਾ ਰਿਹਾ। ਬਸ ਪਹੁੰਚਣੇ ਵਾਲੇ ਜੀ ਘਰਾਂ ਅਸੀਂ 5 ਮਿੰਟ। ਉੱਪਰ ਤੇ ਕੱਖ ਕੱਢਣਾ ਬੜਾ ਔਖਾ ਜੀ। ਆਹ ਦੇਖੋ ਜੀ। ਆ ਲਓ ਜੀ, ਪਹੁੰਚ ਗਏ ਜੀ ਅਸੀਂ ਘਰਾਂ ਕੇ।
ਲਓ ਜੀ, ਹੁਣ ਮਿਲੂੰਗੇ ਕਿਸੇ ਅਗਲੇ ਬਲੌਗ ਵਿੱਚ। ਅੱਜ ਦਾ ਬਲੌਗ ਇੱਥੇ ਤੱਕ ਹੀ ਥਾ ਜੀ, ਤੇ ਤੁਸੀਂ ਬਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।